ਆਲੂਆਂ ਦਾ ਲੱਗੇ ਆ ਜੀ ਆਪਾਂ ਚਟਪਟਾ ਜਿਹਾ ਨਾਸ਼ਤਾ ਤਿਆਰ ਕਰਨ। ਠੀਕ ਹੈ ਜੀ, ਬੱਚੇ ਆਏ ਹੋਏ ਨੇ, ਛੁੱਟੀਆਂ ਨੇ, ਤੇ ਜਵਾਕਾਂ ਦੇ ਮਤਲਬ ਜੋ ਉਹਨਾਂ ਨੂੰ ਸਵੇਰੇ ਸਵੇਰੇ ਐਂ ਹੁੰਦਾ ਵੀ ਆਹ ਡਿਮਾਂਡ ਰੱਖ ਦਿਓ ਅੱਜ, ਕਿ ਉਹ ਪੂਰੀ ਤਾਂ ਹੋ ਹੀ ਜਾਣੀ ਹੈ। ਤੇ ਬੱਚਿਆਂ ਨੇ ਅੱਜ ਡਿਮਾਂਡ ਕੀਤੀ, ਕਹਿੰਦੇ ਅਖੇ ਨਾਨੀ ਆਲੂਆਂ ਦਾ ਅੱਜ ਵਧੀਆ ਜਿਹਾ ਨਾਸ਼ਤਾ ਤਿਆਰ ਕਰੋ ਤੁਸੀਂ ਤੇ ਆਲੂਆਂ ਵਾਲੇ ਸਾਨੂੰ ਪਰੌਂਠੇ ਬਣਾ ਕੇ ਦਿਓ। ਤੇ ਆਪਾਂ ਕੀ ਕੀਤਾ ਜੀ, ਆਲੂਆਂ ਵਾਲੇ ਪਰੌਂਠੇ ਬੱਚਿਆਂ ਵਾਸਤੇ ਤਿਆਰ ਕੀਤੇ ਤੇ ਵਧੀਆ ਨੋਰਮਲ ਤਰੀਕੇ ਦੇ ਨਾਲ। ਤੇ ਆਪਾਂ ਕੀ ਕੀਤਾ ਜੀ, ਆਲੂ ਲਏ ਪਹਿਲਾਂ, ਆਹ ਜਿਹੜੇ ਚਾਰ ਪੰਜ ਸੱਤ ਆਲੂ ਨੇ, ਆਲੂਆਂ ਨੂੰ ਚੰਗੀ ਤਰ੍ਹਾਂ ਆਪਾਂ ਟੂਟੀ ਥੱਲੇ ਰੱਖਿਆ ਤੇ ਇਹਨਾਂ ਨੂੰ ਧੋ ਲਿਆ। ਧੋ ਕੇ ਸਵਾਰ ਕੇ, ਵੱਡੇ ਵੱਡੇ ਆਲੂ ਸੀ, ਛੋਟੇ ਆਲੂ ਨਹੀਂ ਮੈਂ ਲਿਆਉਂਦੀ ਹੁੰਦੀ ਕਿਉਂਕਿ ਉਹ ਚੰਗੇ ਨਹੀਂ ਲੱਗਦੇ, ਫਿਰ ਉਹ ਹੋਰ ਹੀ ਹੋਈ ਜਾਂਦੇ, ਹੱਥ ਜਿਹੇ 'ਚ ਫਿੱਸੀ ਜਾਂਦੇ ਨੇ। ਤੇ ਆਪਾਂ ਕੁੱਕਰ ਦੇ ਵਿੱਚ ਪਾਇਆ, ਕੁੱਕਰ ਨੂੰ ਜਾਣੀ ਕਿ ਉੱਤੋਂ ਢੱਕਣ ਨਹੀਂ ਡਾਹੁਣਾ, ਖੁੱਲ੍ਹਾ ਹੀ ਰੱਖਿਆ ਹੈਗਾ, ਉਬਾਲ ਲੈਣਾ, ਜਾਣੀ ਕਿ ਇਹ ਭਾਂਡਾ ਖੁੱਲ੍ਹਾ ਨਾ ਥੋੜ੍ਹਾ ਜਿਹਾ, ਤਾਂ ਕਰਕੇ ਇਹਦੇ ਵਿੱਚ ਪਾ ਲਏ ਤੇ ਗੈਸ 'ਤੇ ਧਰਤਾ ਜੀ, ਤੇ ਉੱਤੇ ਵੈਸੇ ਨੋਰਮਲ ਢੱਕਣ ਧਰਤਾ ਤਾਂ ਕਿ ਇਹਦੀ ਭਾਫ ਥੋੜ੍ਹੀ ਬਹੁਤੀ ਬਾਹਰ ਨਿਕਲੀ ਜਾਵੇ। ਤੇ ਵਧੀਆ ਨੋਰਮਲ ਤਰੀਕੇ ਨਾਲ ਆਪਾਂ ਇਹਨਾਂ ਨੂੰ ਉਬਾਲ ਲੈਣਾ ਹੈਗਾ। ਜਵਾਕ ਲਾਉਂਦੇ ਆ ਜੀ ਰੌਣਕਾਂ ਜੀ। ਆਪ ਜਦੋਂ ਇਕੱਲੇ ਹੁੰਦੇ ਆ ਨਾ, ਉਦੋਂ ਨਹੀਂ ਇੰਨਾ ਜੀਅ ਕਰਦਾ ਹੈਗਾ ਵੀ ਆਪਾਂ ਆਲੂਆਂ ਵਾਲੇ ਪਰੌਂਠੇ ਬਣਾਈਏ ਜਾਂ ਗੋਭੀ ਵਾਲੇ ਬਣਾਈਏ ਜਾਂ ਮਤਲਬ ਮੂਲੀਆਂ ਵਾਲੇ ਬਣਾਈਏ। ਤੇ ਜਦੋਂ ਬੱਚੇ ਆਏ ਹੁੰਦੇ ਉਦੋਂ ਹੀ ਜੀਅ ਕਰਦਾ। ਤੇ ਮੈਂ ਕੀ ਕੀਤਾ ਜੀ, ਦੇਖ ਲਏ, ਮੈਂ ਕਿਹਾ ਆਲੂ ਉਬਲੇ ਪਏ ਨੇ ਤੇ ਨਿਕਲਦੇ ਹੈ ਨਹੀਂ ਤੇ ਔਖੇ ਨਿਕਲਣਗੇ। ਆਹ ਲਓ ਜੀ, ਇਹਦੇ ਵਿਚਾਰੇ ਦੇ ਵਿੱਚ ਹੀ ਖੁੱਭ ਗਿਆ ਹੈ, ਕਿਉਂਕਿ ਪੋਲੇ ਹੋ ਗਏ ਨਾ ਆਲੂ ਪੋਲੇ ਹੋ ਗਏ ਉਬਲ ਕੇ। ਆਪਾਂ ਹੁਣ ਇਹਨਾਂ ਨੂੰ ਛਾਣਨੀ ਦੇ ਵਿੱਚ ਕੱਢ ਲੈਣਾ ਤੇ ਪਾਣੀ ਜਿਹਾ ਇਹਨਾਂ ਦਾ ਨੁੱਚੜ ਜੂਗਾ ਇਹਦੇ ਵਿੱਚ ਜੀ ਸਾਰਾ, ਹੈ ਨਾ। ਤੇ ਮੈਨੂੰ ਲੱਗਦਾ ਨਹੀਂ ਤਾਬੇ ਆਉਂਦਾ ਤੇ ਚਿਮਟਾ ਚੱਕਦੀ ਹਾਂ ਮੈਂ, ਲੈ ਇਹ ਮੈਨੂੰ ਤਾਂ ਲੱਗਦਾ ਚਿਮਟੇ ਨਾਲ ਵੀ ਲੋਟ ਆਉਂਦਾ। ਆ ਗਿਆ ਕੰਮ ਤੇ ਆਪਾਂ ਕੱਢ ਲਏ ਜੀ ਸਾਰੇ, ਕਿਵੇਂ ਨਾ ਕਿਵੇਂ ਤਾਮ ਝਾਮ ਕਰਕੇ ਕੱਢ ਲਏ। ਤੇ ਦੂਜੇ ਪਾਸੇ ਆਪਾਂ ਕੀ ਕੀਤਾ ਜੀ, ਆਟਾ ਚੱਕਿਆ ਤੇ ਮੈਂ ਕਿਹਾ ਚਲੋ ਆਟਾ ਗੁੰਨ੍ਹ ਕੇ ਸਮਾਰ ਕੇ ਆਪਾਂ ਰੱਖ ਦਿੰਦੇ ਹਾਂ, ਕਿਉਂਕਿ ਫਿਰ ਜਦੋਂ ਆਟਾ ਗੁੰਨ੍ਹ ਕੇ ਰੱਖਿਆ ਪਿਆ ਹੋਵੇ ਨਾ, ਪੋਲਾ ਜਿਹਾ ਹੋ ਜਾਂਦਾ ਹੈਗਾ, ਲੇਸ ਫੜ ਜਾਂਦਾ ਤੇ ਫਿਰ ਪਰੌਂਠੇ ਬੜੇ ਸਵਾਦ ਬਣਦੇ ਨੇ। ਆਪਾਂ ਕੀ ਕੀਤਾ, ਸੁੱਖ ਨਾਲ ਪਰਿਵਾਰ ਦਾ ਕੰਮ ਹੈ, ਤੇ ਆਹ ਲਓ ਜੀ, ਆਲੂ ਵੀ ਲਏ ਛਿੱਲ, ਛਿੱਲ ਕੇ ਆਲੂ ਤੇ ਆਪਾਂ ਧਰ ਲਏ ਜੀ ਪਲੇਟ ਦੇ ਵਿੱਚ। ਆਪਾਂ ਥੋੜ੍ਹਾ ਥੋੜ੍ਹਾ ਕਰਕੇ ਛਿੱਲ ਲੈਣੇ ਜੀ। ਠੰਡਾ ਪਾਣੀ ਪਾਤਾ ਸੀ ਥੋੜ੍ਹਾ ਜਿਹਾ ਉੱਤੇ, ਕਿਉਂਕਿ ਗਰਮ ਬਹੁਤ ਨੇ। ਕੇਰਾਂ ਇਹਨਾਂ ਦੇ ਛਾਣਨੀ ਦੇ ਉੱਤੇ ਹੀ ਮੈਂ ਠੰਡਾ ਪਾਣੀ ਪਾਤਾ ਤੇ ਇੰਨੇ ਨਾਲ ਠੰਡੇ ਜਿਹੇ ਹੋ ਗਏ ਥੋੜ੍ਹੇ ਜਿਹੇ, ਜ਼ਿਆਦੇ ਤਾਂ ਨਹੀਂ ਠੰਡੇ ਹੋਏ, ਥੋੜ੍ਹੇ ਜਿਹੇ ਹੋਏ ਆ। ਤੇ ਆਲੂ ਆਪਾਂ ਛਿੱਲ ਕੇ ਜੀ ਲਾ ਲਿਆ ਆਪਾਂ ਇਹਦੇ 'ਚ ਚਿਣਤੀ ਤੇ ਪਲੇਟ ਦੇ ਵਿੱਚ ਰੱਖ ਲਏ। ਚਾਰ ਤੇ ਤਿੰਨ ਸੱਤ ਹੈ ਜੀ, ਸੱਤ ਜਾਣੇ ਆ ਤੇ ਸੱਤ ਜੀ ਅਸੀਂ ਆਪ ਹੈ। ਇੱਕ ਇੱਕ ਆਲੂ ਦਾ ਮਤਲਬ ਪਰੌਂਠਾ ਆ ਜੂਗਾ ਜੀ ਸਾਰਿਆਂ ਨੂੰ ਵੰਡਿਆ ਚੁੰਡਿਆ। ਆਪਾਂ ਲਓ ਜੀ ਇਹਨਾਂ ਨੂੰ ਮਿਕਸ ਕਰ ਲਿਆ, ਮਿਕਸ ਕਰਕੇ ਇਹਨਾਂ ਨੂੰ ਜਾਣੀ ਕਿ ਉਹ ਕਰ ਲਿਆ, ਮੈਸ਼ ਕਰ ਲਿਆ। ਮੈਸ਼ ਕਰਕੇ ਤੇ ਆਪਾਂ ਇਹਦੇ ਵਿੱਚ ਪਾਤਾ ਜੀ ਨਮਕ, ਮਿਰਚ ਤੇ ਆਹ ਆਲੂਆਂ ਵਾਲਾ ਪਰੌਂਠਾ, ਕੀ ਕਹਿੰਦੇ ਹੁੰਦੇ, ਮਸਾਲਾ, ਪਰੌਂਠਾ ਨਹੀਂ, ਆਲੂਆਂ ਵਾਲਾ, ਪਰਾਂਠੇ ਵਾਲਾ ਮਸਾਲਾ। ਦੋ ਤਿੰਨ ਵਾਰੀ ਗਲਤ ਗੱਲ ਨਿਕਲ ਗਈ, ਕਾਹਦੀ ਗੱਲ ਹੈ? ਇੱਕ ਤਾਂ ਨਾ ਜ਼ਬਾਨ ਹੋਰ ਹੀ ਤਤਲਾ ਜਾਂਦੀ ਹੈ, ਕਹਿਣਾ ਕੁਛ ਹੋਰ ਹੁੰਦਾ, ਮੂੰਹ 'ਚੋਂ ਕੁਛ ਹੋਰ ਨਿਕਲੀ ਜਾਂਦਾ, ਕਾਹਦੀ ਗੱਲ ਹੈ? ਚਲੋ ਕੋਈ ਗੱਲ ਨਹੀਂ। ਇੱਧਰ ਧਰ ਲਿਆ ਜੀ ਤਵਾ ਆਪਾਂ। ਤਵਾ ਧਰ ਕੇ ਆਪਾਂ ਨੇ ਤੇ ਦੂਜੇ ਪਾਸੇ ਕੀ ਕੀਤਾ ਜੀ, ਆਟਾ ਗੁੰਨ੍ਹਿਆ ਪਿਆ ਸੀਗਾ ਤੇ ਮਸਾਲਾ ਆਪਾਂ ਤਿਆਰ ਕਰ ਲਿਆ। ਚਕਲਾ ਵੇਲਣਾ ਚੱਕਿਆ ਜੀ ਤੇ ਪੇੜਾ ਕੀਤਾ, ਪੇੜਾ ਕਰਕੇ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਵਧੀਆ ਬਣਾ ਕੇ ਤੇ ਇਹਦੇ ਵਿੱਚ ਭਰ ਲੈਣਾ ਜੀ ਆਪਾਂ ਆਲੂ।
ਆਲੂ ਭਰ ਕੇ ਤਿਆਰ ਕਰਨੇ ਆ ਜੀ ਆਪਾਂ। ਆਲੂ ਭਰ ਲੈਣੇ ਨੇ, ਆਲੂ ਭਰ ਕੇ ਆਪਾਂ ਤੇ ਫੇਰ ਇਹਨੂੰ ਕਰਨਾ ਜੀ ਪਰੌਂਠੇ ਨੂੰ ਤਿਆਰ। ਠੀਕ ਹੈ ਜੀ। ਬੱਚਾ ਪਾਰਟੀ ਝਾਕੀ ਜਾਂਦੀ ਹੈ ਵੀ ਕਦੋਂ ਬਣਨਗੇ ਆਲੂ ਵਾਲੇ ਪਰੌਂਠੇ ਤੇ ਕਦੋਂ ਤਿਆਰ ਹੋਣਗੇ। ਤੇ ਆਪਾਂ ਕੀ ਕੀਤਾ ਜੀ, ਇਹਦੇ ਵਿੱਚ ਪਾ ਕੇ ਆਲੂ ਉਲੂ ਤੇ ਇਹਦਾ ਮੱਕੂ ਠੱਪਤਾ ਤੇ ਉੱਤੋਂ ਬੇਲਣਾ ਫੇਰਤਾ ਇਹਦੇ ਉੱਤੇ। ਚਲੋ ਜੀ, ਇਹ ਹੁਣ ਬਣ ਗਈ ਜੀ ਰੋਟੀ, ਵਧੀਆ ਬਣ ਗਿਆ ਆਲੂਆਂ ਵਾਲਾ ਪਰੌਂਠਾ। ਤੇ ਆਪਾਂ ਹੁਣ ਚੱਕਣਾ ਤੇ ਤਵੇ ਦੇ ਉੱਤੇ ਪਾ ਦੇਣਾ ਜੀ, ਜਿੱਥੇ ਇਹਦੀ ਜਗ੍ਹਾ ਵਿਚਾਰੇ ਦੀ ਉੱਥੇ ਇਹ ਚਲਿਆ ਜਾਊਗਾ ਤੇ ਕਰਾਰਾ ਜਿਹਾ ਬਣ ਜੂਗਾ। ਲਓ ਜੀ, ਆਪਾਂ ਇਹਨੂੰ ਪਾਤਾ ਜੀ ਤਵੇ ਦੇ ਉੱਤੇ। ਤੇ ਹੁਣ ਕੀ ਕਰਨਾ, ਇਹਨੂੰ ਆਪਾਂ ਇਹਦਾ ਰਾੜਾ ਰੜਾਈ ਕਰ ਦੇਣੀ ਹੈ। ਹੱਥ ਨੂੰ ਥੋੜ੍ਹਾ ਜਿਹਾ ਪਲੇਥਣ ਲੱਗਾ ਸੀ, ਉਹ ਤਵੇ 'ਤੇ ਵੀ ਚੜ੍ਹ ਗਿਆ, ਕੋਈ ਗੱਲ ਨਹੀਂ, ਉਹ ਸਾਫ਼ ਕਰ ਲਾਂਗੇ ਭਾਈ। ਤੇ ਤੁਸੀਂ ਐਂ ਦੱਸ ਦਿਓ ਵੀ ਆਲੂ ਵਾਲੇ ਪਰੌਂਠੇ ਆਪਣੇ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਠੀਕ ਹੈ ਜੀ, ਤੇ ਕਿਵੇਂ ਲੱਗੇ ਤੁਹਾਨੂੰ ਕਰਾਰੇ ਤੇ ਚਟਪਟੇ, ਹੈ ਨਾ? ਤੇ ਆਹ ਲਓ ਜੀ, ਹੁਣ ਆਪਣੇ ਦੂਜਾ ਪਰੌਂਠਾ ਵੀ ਤਿਆਰ ਹੋਈ ਜਾਂਦਾ। ਦੂਜੇ ਪਰੌਂਠੇ ਨੂੰ ਤਿਆਰ ਕਰਨ ਲੱਗੇ ਤੇ ਆਪਾਂ ਨਾਲ ਨਾਲ ਉਹਨੂੰ ਪਹਿਲਾਂ ਵਾਲੇ ਨੂੰ ਵੀ ਰਾੜ ਲੈਣਾ। ਆਹ ਲਓ ਜੀ, ਆਪਾਂ ਲਿਆ ਘਿਓ, ਘਿਓ ਚੱਕਿਆ ਤੇ ਆਪਾਂ ਪਰੌਂਠੇ ਦੇ ਉੱਤੇ ਪਾਤਾ। ਪਰੌਂਠੇ ਨੂੰ ਆਪਾਂ ਕਰਕੇ ਨਾ ਸੇਕ ਸੂਕ ਜਿਹਾ ਲਾ ਕੇ ਇਹਨੂੰ ਚੰਗੀ ਤਰ੍ਹਾਂ ਤੇ ਉਹਨੂੰ ਤਿਆਰ ਕਰ ਲੈਣਾ ਹੈਗਾ। ਤੇ ਆਹ ਲਓ, ਦੂਜਾ ਪਰੌਂਠਾ ਵੀ ਆਪਾਂ ਭਰ ਲਿਆ ਜੀ। ਦੂਜਾ ਪਰੌਂਠਾ ਭਰ ਕੇ ਆਪਾਂ ਇਹਨੂੰ, ਦੂਜਾ ਨਹੀਂ ਜੀ, ਇਹ ਤੀਜਾ, ਇਹ ਤੀਜਾ ਆਹ ਦੂਜੇ ਦੇ ਉੱਤੇ ਵੀ ਘਿਓ ਲਾ ਦੇਣਾ ਤੇ ਇਹਨੂੰ ਰਾੜ ਲੈਣਾ। ਰਾੜ ਕੇ ਆਪਾਂ ਚੰਗੀ ਤਰ੍ਹਾਂ ਤੇ ਇਹਨਾਂ ਨੂੰ ਰੱਖਾਂਗੇ ਜੀ ਪਲੇਟਾਂ ਦੇ ਵਿੱਚ। ਪਲੇਟ ਦੇ ਵਿੱਚ ਰੱਖ ਕੇ ਆਪਾਂ ਇਹਨੂੰ ਠੰਡਾ ਕਰਾਂਗੇ, ਕਿਉਂਕਿ ਜਿਹੜੇ ਆਲੂ ਵਾਲੇ ਪਰੌਂਠੇ, ਇੱਕ ਤਾਂ ਗਰਮੀ ਪੈਂਦੀ ਹੈ, ਇੱਕ ਗਰਮ ਗਰਮ ਪਰੌਂਠੇ ਨਹੀਂ ਖਾਧੇ ਜਾਂਦੇ, ਤੇ ਇੱਕ ਜਿੱਦੇ ਛੁੱਟੀ ਹੁੰਦੀ ਹੈ ਨਾ ਐਤਵਾਰ ਵਾਲੇ ਦਿਨ, ਫਿਰ ਉੱਦੇ ਤਾਂ ਜਵਾਕਾਂ ਨੂੰ ਐਂ ਹੁੰਦਾ ਵੀ ਮਾਂ ਅੱਜ ਤਾਂ ਆਲੂ ਵਾਲੇ ਪਰੌਂਠੇ ਹੀ ਖਾਣੇ ਆ, ਅੱਜ ਗੋਭੀ ਵਾਲੇ ਖਾਣੇ ਆ ਜੀ, ਅੱਜ ਅਸੀਂ ਮੂਲੀਆਂ ਵਾਲੇ ਖਾਣੇ ਆ, ਬਸ ਆਹ ਡਿਮਾਂਡਾਂ ਹੁੰਦੀਆਂ ਨੇ। ਹੁਣ ਇੱਕ ਆਲੂ ਹੈ ਵਿਚਾਰੇ, ਸਦਾ ਬਹਾਰ ਹੈ, ਇਹਨਾਂ ਦੇ ਜਦੋਂ ਮਰਜ਼ੀ ਬਣਾ ਲਓ ਤੁਸੀਂ, ਇਹ ਨਹੀਂ ਖਰਾਬ ਹੁੰਦੇ। ਆਹ ਲਓ ਜੀ, ਚੱਕੇ ਆਪਾਂ ਆਲੂ ਵਾਲੇ ਪਰੌਂਠੇ ਕੀਤੇ ਤਿਆਰ, ਦਹੀਂ ਰੱਖੀ ਤੇ ਜਵਾਕਾਂ ਨੂੰ ਦੋਨਾਂ ਨੂੰ, ਇਹਨਾਂ ਨੂੰ ਤਾਂ ਫੜਾਤਾ ਤੇ ਦੂਜੇ ਇੱਕ ਪਾਸੇ ਹੋਰ ਖਾਈ ਜਾਂਦੇ ਨੇ। ਆਹ ਲਓ ਜੀ, ਅਰਮਾਨ ਤੇ ਅਨਮੋਲ ਲੱਗੇ ਪਏ ਨੇ ਖਾਣ। ਤੇ ਤੁਸੀਂ ਦੱਸੋ ਸਾਨੂੰ ਵੀ ਤੁਹਾਨੂੰ ਆਲੂ ਵਾਲੇ ਪਰੌਂਠੇ ਸਾਡੇ ਕਿਵੇਂ ਲੱਗੇ, ਚਟਪਟੇ ਤੇ ਵਧੀਆ। ਥੋੜ੍ਹਾ ਨਮਕ ਮਿਰਚ ਘੱਟ ਹੀ ਪਾਇਆ ਸੀ ਕਿਉਂਕਿ ਬੱਚਿਆਂ ਨੂੰ ਖਾਣਾ ਸੌਖਾ ਹੈ। ਓਕੇ ਜੀ, ਬਾਏ ਬਾਏ ਜੀ, ਕਰੋ ਜੀ ਕਮੈਂਟ ਮਿੱਠੇ ਮਿੱਠੇ, ਬਾਏ ਬਾਏ।